加ਢੀ ਗਵਾਤਾ ਲਿਆ ਮਾਨੋ ਮਨੁਰੀਤਾ ਨਹੀਂ ਨਹੀਂ ਉਹ ਦੋ ਦਿਕ ਦੋ ਬੋਲੋ ਬੋਲੋ ਬੋਲਣਾ ਜੀ ਡਰੋਨ ਸ਼ੋ ਪੰਜਾਬ ਸਰਕਾਰ ਵੱਲੋਂ ਪਹਿਲੀ ਵਾਰ ਉੱਤਰੀ ਭਾਰਤ ਦੇ ਵਿੱਚ ਜਿਹੜਾ ਕਰਵਾਇਆ ਜਾ ਰਿਹਾ ਆਪਣੀ ਕਿਸਮ ਦਾ ਪਹਿਲਾ 500 ਡਰੋਨਸ ਦੇ ਨਾਲ ਇਹ ਡਰੋਨ ਸ਼ੋ ਸਾਹਿਬ ਸਿਰਗੁਰੂ ਤੇ ਇੱਕ ਮਹਾਨ ਸਰਬਜੀਤ ਜੀ ਸ਼ਹਾਦਤ ਨੂੰ ਸਮਰਪਿਤ ਇਸ ਵਕਤ ਅਸਮਾਨ ਦੇ ਵਿੱਚ 500 ਡਰੋਨਸ ਇਕੱਠੇ ਆਪਣੀ ਪੂਰੀ ਲੈ ਦੇ ਵਿੱਚ ਚਲਦੇ ਹੋਏ ਹਿੰਦ ਦੀ ਚਾਦਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜਿਨ੍ਹਾਂ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ ਹੈ ਜਦੋਂ Hindu ਧਰਮ ਖਤਰੇ ਵਿੱਚ ਸੀ ਤੇ ਕਸ਼ਮੀਰੀ ਪੰਡਤਾਂ ਨੇ ਆ ਕੇ ਬਾਬਾ ਤੇਗ ਬਹਾਦਰ ਕੋਲ ਗੁਜ਼ਾਰਿਸ਼ ਕੀਤੀ ਸੀ ਫਰਿਆਦ ਕੀਤੀ ਸੀ ਕਿ ਉਹਨਾਂ ਦਾ ਧਰਮ ਖਤਰੇ ਵਿੱਚ ਹੈ ਤਾਂ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣਾ ਸ਼ੀਸ਼ ਬਲੀਦਾਨ ਕਰਕੇ ਪੂਰੇ Hindu ਧਰਮ ਦੀ ਰੱਖਿਆ ਕੀਤੀ ਸੀ ਤੇ Hindu ਧਰਮ ਦੀ ਚਾਦਰ ਬਣ ਕੇ ਸਾਹਮਣੇ ਆਏ ਸੀ ਅੱਜ ਇਹ ਡਰੋਨ ਸ਼ੋ ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਵਿਰਾਸਤੀ ਖਾਲਸਾ ਅਨੰਦਪੁਰ ਸਾਹਿਬ ਦੇ ਵਿੱਚ

ਕਤਲ ਕਰ ਦਿੱਤੇ ਜਾਂਦੇ ਇਸ ਦੌਰਾਨ ਉਸਨੇ ਆਪਣੇ ਸੇਵਾ ਸਲਾਹ ਇਫਤਿਹਾਰ ਖਾਨ ਨੂੰ ਕਸ਼ਮੀਰ ਦੇ ਇਲਾਕੇ ਵਿੱਚ ਜੰਮੀ ਧਰਮ ਬਚਾ ਲਈ ਕਰਨ ਵਾਸਤੇ ਭੇਜਿਆ ਕਸ਼ਮੀਰੀ ਬ੍ਰਾਹਮਣ ਆਪਣਾ ਧਰਮ ਬਚਾਉਣ ਲਈ ਕਈ ਹੌਂਸਲਾ ਦੇ ਲੱਗ ਪਰ ਕਿਸੇ ਨੇ ਨਾ ਦੀ ਬਾਹਰ ਅਖੀਰ ਉਹਨਾਂ ਨੂੰ ਸਿੰਘੁਰ ਤੇ ਬਾਦ ਚੋਹਲਾ ਕੋਈ ਹੂਰ ਨਾ ਸਕਣ ਸਨ

ਬਾਤਿਆ ਸੀ ਗੁਲੀ ਸ਼ਾਹ ਦਿਲ ਦੇ ਆਦਮੀ ਵਾਲਾ ਬਾਗੀ ਜਦੋਂ ਗੁਰੂ ਸਾਹਿਬ ਲੋਕਾਇਤ ਸੋਮ ਕਰਨ ਵਾਲੇ ਸੰਸਾਰੀ ਬਾਦਸ਼ਾਹ ਦੇਖ ਕੇ ਦੀਵਾਰ ਕੋਲ ਕੇ ਖੜੇ

ਭਾਈ ਮਤੀ ਦਾਸ ਦੀ ਸ਼ਹਾਦਤ ਦਾ ਅਦਭੁਤ ਦ੍ਰਿਸ਼ ਇਹ 500 ਡਰੋਨਸ ਵੀ ਭਰੀ ਹੈ ਇਹ ਅਲੱਗ ਇੱਕ ਗੱਲ ਹੈ ਜਿਵੇਂ ਕਹਿ ਰਹੇ ਆ ਗੁਰੂ ਦਾ ਪਿਆਰਾ ਹੈ ਸੀਸ ਉੱਤੇ ਆਰਾ ਹੈ ਕੌਤਕ ਅਵੱਲਾ ਇੱਕ ਹੀ ਹੋਈ ਜੰਗ ਰੂਨਾ ਤੋਂ ਅਸਮੀ ਜੱਲਾ ਦਾ ਨਹੀਂ ਇੱਕ ਹੋਰ ਵੱਡਾ ਸਾਰਾ ਦੇਖ ਚਾ ਮ ਉਹ ਸੇਕਮ ਅੱਗ ਬਾਲ ਕੇ ਪਾਣੀ ਉਬਾਲਣਾ ਸ਼ੁਰੂ ਕਰ ਤੇ ਭਾਈ ਧਿਆਲ ਦਾਸ ਜੀ ਉਸ ਵਿੱਚ ਬੈਠ ਗਏ ਭਾਈ ਧਿਆਲ ਦਾਸ ਜੀ ਮੁਸਕਰਾਉਂਦੇ ਹੋਏ ਸਿੰਘ ਗੁਰਦੇਵ ਭਾਈ ਧਿਆਲਾ ਜੀ ਦੀ ਸ਼ਹਾਦਤ ਜਿਨ੍ਹਾਂ ਨੂੰ ਗਰਮ ਗਰਮ ਟੇਕ ਦੇ ਵਿੱਚ ਪਾਣੀ ਉਬਾਲ ਕੇ ਉਹਨਾਂ ਦੇ ਚਮੜੀ ਫਟਣ ਲੱਗੀ ਗਰਮ ਪਾਣੀ ਦੇ ਨਾਲ ਹੀ ਉਹਨਾਂ ਦੇ ਸਰੀਰ ਨੂੰ ਖਤਮ ਕਰ ਦਿੱਤਾ। ਆਡੀਆਂ ਵੀ ਬੱਕਰੀਆਂ। ਕਰੋਨਾ ਦੇ ਮੁਕਾਰ ਬੰਦ ਹੋ ਚੁੱਕੀ। ਸੁਖਣੀ ਸਾਹਿਬ ਦੀ ਆਵਾਜ਼ ਪੂਰੀ ਫਜ਼ਾ ਵਿੱਚ ਗੂੰਜਦੀ ਰਹੀ। ਉਧਰ ਦੇਖ ਕਿ ਚੁੱਲ੍ਹੇ ਤੇ ਨਜ਼ਰ ਆਈ। ਵਿੱਚ ਦੇਹ ਭਈ ਕਿਸੇ ਦੀ ਜਲਦੀ ਹੈ। ਸ਼ੂ ਸ਼ੂ ਕਰਕੇ ਹੈ ਲੰਬੂ ਸੜਦਾ। ਚਰਣ ਚਰਣ ਕਰਕੇ ਚਰਬੀ ਤੜਦੀ ਹੈ। ਇਹ ਤਰਸ਼ੀਦਲ ਗੁਰਬਾਣੀ ਦੇ ਜੋਸ਼ ਅੰਦਰ ਲਹਿਰ ਨੂਰ ਦੀ ਨਾੜਾ ਚ ਚੱਲ ਉਸ ਤੋਂ ਬਾਅਦ ਕਾਈ ਸਤੀ ਦਾਸ ਜੀ ਨੇ ਉਹਨਾਂ ਦਰਿੰਦਿਆਂ ਨੇ ਰੂਹ ਦੇ ਵਿੱਚ ਲਪੇਟ ਕੇ ਜਿਉਂਦੇ ਅਸਰ ਭਾਈ ਸਤੀ ਦਾਸ ਜੀ ਦੀ ਸ਼ਹਾਦਤ ਆਪਣੇ ਭਰਾ ਭਾਈ ਮਤੀ ਦਾਸ ਜੀ ਅਡੋਲ ਸ਼ਾਂਤ ਚਿਤ ਖੜੇ ਬਾਣੀ ਪੜਦੇ ਵਿੱਚ ਸ਼ਹੀਦ سکھا د شدیاں بعد کازی بہبود شری گروہ تیگ بہادر جی نم نتوا پڑھ کے سنا لگا یا دین اسلام گروہ جی نے کازی دونوں شرط انکار کرتے بے کہا کہ میں زبردستی مذہب تبدیل کرندے خلاف کوئی بھی میرے پر ہت ਮਜ਼ਨੂਮਾ ਦੇ ਰਾਹੀ ਤੇ ਮਨੁੱਖੀ ਵਿਕਾਰਾਂ ਲਈ ਕੀਤੇ ਬਚਨਾਂ ਤੋਂ ਦਲਾ ਨਿਸਾ ਤਾਜ਼ੀ ਨੇ ਚੁਝਲਾਉਂਦੇ ਹੋਏ ਜਲਾਦ ਨੂੰ ਇਸ਼ਾਰਾ ਕੀਤਾ ਤੇ ਜਲਾਦ ਸੈਦ ਜਲਾਲਉਦੀਨ ਨੇ ਸ੍ਰੀ ਗੁਰਤੇਗ ਬਹਾਦਰ ਸਾਹਿਬ ਜੀ ਦਾ ਪੂਰਤ ਤਸੀਸ ਢੜ ਨਾਲ ਆ ਗੁਰਤੇਗ ਭਗਤ ਸਾਹਿਬ ਜੀ ਦੇ ਸ਼ੀਰ ਹੋਣ ਦਾ ਦ੍ਰਿਸ਼

ਜੁੱਤੀ ਦੂਤ ਰੱਬੀ ਸੰਪੂਰਨ ਨਿਕਾਰਾ ਅਸਮਾਨ ਦੇ ਵਿੱਚ 500 ਡਰੋਨ ਗੁਰੂ ਸਾਹਿਬ ਦੀ ਸ਼ਹਾਦਤ ਦਾ ਪੂਰਾ ਜ਼ੀਨ ਲਿਖਾਂਦੇ ਹੋਏ ਪੰਜਾਬ ਸਰਕਾਰ ਵੱਲੋਂ ਰਾਸਤੇ ਖਾਲਸਾ ਵਿੱਚ ਇਹ ਸਾਰਾ ڈرون شو دکھایا جا رہا ہے ٹریلے کے جنجو راکھا پرب کاکھا ਇਸ ਹਾਲ ਅੱਜ 3 ਨਵੰਬਰ ਤੋਂ ਲੈ ਕੇ 29 ਨਵੰਬਰ ਤੱਕ ਇੱਕ ਦੁਨੀਆ ਦੇ ਸ਼ਹਾਦਤ ਦੇ ਹਰ ਇੱਕ ਜਗ੍ਹਾ ਤੇ ਜਿੱਥੇ-ਜਿੱਥੇ ਵੀ ਹਿੰਦੂ ਦੀ ਚਾਦਰ ਗੁਰੂ ਇੱਕ ਵਹਾਦਰ ਸਾਹਿਬ ਜੀ ਦਾ 350 ਸਾਲਾ ਸ਼ਹਾਦਤ ਦੇ ਦਿਨ ਮਨਾ ਰਿਹਾ ਪੰਜਾਬ ਸਰਕਾਰ ਅਤੇ ਸ਼ਰਮਣੀ ਕੁਦਵਾਰਾ ਪ੍ਰਬੰਧਕ ਕਮੇਟੀ ਵੀ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਅਰਤੀ ਤੇ ਇਹ ਦਿਹਾੜਾ ਮਨਾ ਰਹੇ ਜਿੱਥੇ ਚਾਣੀ ਚੌਂਕ ਦਿੱਲੀ ਦੇ ਵਿੱਚ ਪੱਛੀਨ ਮੰਬਰੂ ਗੁਰੂ ਸਾਹਿਬ ਦਾ ਸ਼ਹੀਦੀ ਦਿਵਸ ਮਨਾਇਆ ਜਾਣਾ ਹੈ ਤੇ ਉਸ ਦਿਨ ਆਲੀ ਅਨੰਦਪੁਰ ਸਾਹਿਬ ਵਿੱਚ ਗੁਤਰਾ ਸਿਸਕਾ ਸਾਹਿਬਸ਼ ਮਨਾਇਆ ਜਾਣਾ ਹੈ ਉੱਥੇ ਹੀ 29 ਨਵੰਬਰ ਨੂੰ